ਔਰ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਇੱਕ ਸਾਢੇ ਬਾਰਾਂ ਕਰੋੜ ਰੁਪਏ ਦੀ ਵੱਡੀ ਅਮਾਉਂਟ ਜਿਹੜੀ ਅ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਦੇ ਲਈ ਦਿੱਤੀ ਹੈ। ਔਰ ਉਮੀਦ ਕਰਦੇ ਹਾਂ ਕਿ ਇਹ ਅ, ਥੋੜ੍ਹੇ ਸਮੇਂ 'ਚ ਬਿਲਡਿੰਗ ਤਿਆਰ ਹੋ ਜਾਣੀ ਹੈ ਔਰ ਜਦੋਂ ਬਿਲਡਿੰਗ ਤਿਆਰ ਹੋਊਗੀ, ਸਾਡੇ ਆਲੇ ਦੁਆਲੇ ਦੇ ਵੀਹ ਪੱਚੀ ਪਿੰਡਾਂ ਨੂੰ ਔਰ ਸਾਡੇ ਕੀਰਤਪੁਰ ਸਾਹਿਬ ਦੀ ਜਿਹੜੀ ਪੰਜ ਸੱਤ ਹਜ਼ਾਰ ਦੀ ਆਬਾਦੀ ਹੈ, ਉਹਨੂੰ ਵੀ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਅ, ਸਿੱਖਿਆ ਦੇ ਲਈ ਸਾਡੇ ਜਿਹੜੇ ਆਮ ਪਰਿਵਾਰਾਂ ਦੇ ਵਿੱਚੋਂ ਬੱਚੇ ਨੇਗੇ, ਉਹਨਾਂ ਨੂੰ ਬਹੁਤ ਵੱਡਾ ਜਿਹੜਾ ਲਾਭ ਆ ਸਕੂਲ ਆਫ ਐਮੀਨੈਂਸ ਦਾ ਮਿਲੂ ਅ, ਮਿਲੂਗਾ। ਔਰ
ਬਹੁਤ ਹੀ ਇਤਿਹਾਸਿਕ ਦਿਨ ਹੈ। ਸਿਹਤ ਤੇ ਸਿੱਖਿਆ ਜਿਹੜੇ ਇੱਕ ਦੋ ਮੇਨ ਮਿਆਰ ਹੈ ਜਿਹੜੇ ਵੀ ਕਿਸੇ ਨੇਸ਼ਨ ਦੇ ਲਈ, ਅੱਜ ਕੀਰਤਪੁਰ ਸਾਹਿਬ ਦੇ ਵਿੱਚ ਅੱਜ ਦੋਨਾਂ ਦਾ ਜਿਹੜਾ ਹੈ ਕੰਮ ਸਟਾਰਟ ਹੋ ਰਿਹਾ ਹੈ, ਉਹਦਾ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਹੈ। ਕੀਰਤਪੁਰ ਸਾਹਿਬ ਦੇ ਵਿੱਚ ਸਿਰਫ ਇਹੀ ਕੰਮ ਨਹੀਂ, ਇਸ ਤੋਂ ਇਲਾਵਾ ਵੀ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਯਤਨਾਂ ਸਦਕਾ ਜਿਹੜੇ ਹੈ ਸੁੰਦਰੀਕਰਨ ਦਾ ਜਿਹੜਾ ਕੰਮ ਹੈ ਉਹ ਵੀ ਕਰਾਇਆ ਗਿਆ ਸੀ। ਤੁਸੀਂ ਦੇਖਿਆ।
ਆਮ ਆਦਮੀ ਪਾਰਟੀ ਦੀ ਇਸ ਇਲਾਕੇ ਦੀ ਸਾਰੀ ਕਰੀਮ, ਸਾਡੇ ਵਰਕਰ ਸਾਹਿਬਾਨ, ਪਿੰਡਾਂ ਦੇ ਸਰਪੰਚ ਔਰ ਕਈ ਨਵੇਂ ਬਣਨ ਵਾਲੇ ਸਰਪੰਚ ਸਾਹਿਬਾਨ ਸਾਰੇ ਬੈਠੇ ਨੇ ਇੱਥੇ। ਅੱਜ ਦਾ ਜਿਹੜਾ ਇਹ ਦਿਨ ਹੈ, ਕੀਰਤਪੁਰ ਸਾਹਿਬ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਕਿ ਅੱਜ ਕੀਰਤਪੁਰ ਸਾਹਿਬ ਦੇ ਜਿਹੜੇ ਮੁੱਖ ਮੁੱਦੇ ਸੀਗੇ, ਜੋ ਲੋਕਾਂ ਨਾਲ ਵਾਅਦੇ ਕਰਕੇ
ਕੌਰ ਜੀ ਬੈਂਸ, ਮਾਤਾ ਸਰਦਾਰ ਹਰਜੋਤ ਸਿੰਘ ਜੀ ਬੈਂਸ, ਸਾਡੇ ਸਿੱਖਿਆ ਮੰਤਰੀ ਪੰਜਾਬ ਸਾਡੇ ਸਕੂਲ 'ਚ ਆਏ ਹੈ। ਇਸ ਗੱਲ ਦਾ ਸਾਨੂੰ ਬਹੁਤ ਮਾਣ ਹੈ ਤੇ ਬੀਬੀ ਜੀ ਦਾ ਇਸ ਸਕੂਲ ਵਿੱਚ ਆਉਣ ਤੇ ਬਹੁਤ।
ਅੱਛਾ।
ਪਿੱਛੇ ਹੋ ਜਾਓ।
ਚੱਲ ਕੋਈ ਗੱਲ ਨਹੀਂ, ਦੋ ਮਿੰਟ, ਦੋ ਮਿੰਟ ਰੁਕ ਜਾ, ਮੈਂ ਲਾਦਾ ਫੋਨ ਤੈਨੂੰ।
ਇੱਧਰ ਦੇਖਿਓ ਜੀ ਮਾੜਾ ਜਿਹਾ।
ਦੋ ਮਿੰਟ ਰੁਕ।
ਚੱਕ ਲਓ। ਪਹਿਲਾਂ ਉਹਦਾ ਕਰ ਲੈਂਦਾ ਯਾਰ, ਪਹਿਲਾਂ ਖੁਲਵਾ ਦਿਓ ਯਾਰ, ਪਹਿਲਾਂ ਖੋਲ ਦਈਏ। ਇੱਥੇ ਹੀ ਹੋ ਜਾਓ ਭਾਜੀ, ਪਿੱਛੇ ਹੀ ਹੋ ਜਾਓ। ਫੋਟੋ ਯਾਰ ਸਭ ਕੀ ਕਰਨਾ ਯਾਰ, ਪਹਿਲਾਂ ਵੀਹ ਮਿੰਟ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲੋ ਚਲੋ ਚਲੋ। ਓਕੇ ਜੀ, ਓਕੇ ਓਕੇ।
ਆ ਕਰਿਓ ਇੱਕ ਫੋਟੋ, ਆਪਣੀ ਫੋਟੋ ਫੋਟੋ ਲੈ।
ਹੋ ਜਾਣੀ ਫੋਟੋ, ਕੋਈ ਨਹੀਂ, ਤੁਸੀਂ ਪਾਓ ਆ ਜਾਣੀ।
ਓਕੇ, ਜਾਓ ਜਾਓ ਜਾਓ, ਖੜ੍ਹ ਜਾਓ ਤੁਸੀਂ ਆ ਕੇ।
ਮਹਿਕਮਾ ਜਿਹੜਾ ਮੈਨੂੰ ਦਿੱਤਾ ਜਾਵੇ। ਸਿੱਖਿਆ ਦੇ ਮਹਿਕਮੇ 'ਚ ਆਂਦੇ ਸਾਰ ਹੀ ਜਿਹੜੇ ਉਹਨਾਂ ਨੇ ਜਿਵੇਂ ਕਿਵੇਂ ਕ੍ਰਾਂਤੀਕਾਰੀ ਜਿਹੜੇ ਸਟੈਪ ਲਏ ਆ, ਉਹ ਖੁਦ ਜਾਣ ਕੇ ਸਕੂਲਾਂ ਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ, ਮੈਂ ਕਦੀ ਛਾਪਾ ਮਾਰਨ ਨਹੀਂ ਜਾਂਦਾ। ਜਦੋਂ ਸਕੂਲ ਦੇ ਵਿੱਚ ਜਾਂਦੇ, ਕਹਿੰਦਾ ਪਹਿਲਾਂ ਮੈਂ ਦੇਖ ਤਾਂ। ਦੇਖੋ, ਬਹੁਤ ਹੀ ਇਤਿਹਾਸਿਕ ਦਿਨ ਹੈ। ਸਿਹਤ ਤੇ ਸਿੱਖਿਆ ਜਿਹੜੇ ਇੱਕ ਦੋ ਮੇਨ ਮਿਆਰ ਹੈ ਜਿਹੜੇ ਵੀ ਕਿਸੇ ਨੇਸ਼ਨ ਦੇ ਲਈ, ਅੱਜ ਕੀਰਤਪੁਰ ਸਾਹਿਬ ਦੇ ਵਿੱਚ ਅੱਜ ਦੋਨਾਂ ਦਾ ਜਿਹੜਾ ਹੈ ਕੰਮ ਸਟਾਰਟ ਹੋ ਰਿਹਾ ਹੈ, ਉਹਦਾ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਕੀਰਤਪੁਰ ਸਾਹਿਬ ਦੇ ਵਿੱਚ ਸਿਰਫ ਇਹੀ ਕੰਮ ਨਹੀਂ, ਇਸ ਤੋਂ ਇਲਾਵਾ ਵੀ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਯਤਨਾਂ ਸਦਕਾ ਜਿਹੜੇ ਹੈ ਸੁੰਦਰੀਕਰਨ ਦਾ ਜਿਹੜਾ ਕੰਮ ਹੈ ਉਹ ਵੀ ਕਰਾਇਆ ਗਿਆ ਸੀ। ਤੁਸੀਂ ਦੇਖਿਆ ਪਤਾਲਪੁਰੀ ਦਾ ਜਿਹੜਾ ਚੌਂਕ ਹੈ ਉੱਤੇ। ਉਸ ਤੋਂ ਇਲਾਵਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ ਜਿਹੜਾ, ਉਹਦਾ ਕੰਮ ਵੀ ਜਿਹੜਾ ਜੰਗੀ ਪੱਧਰ ਤੇ ਚੱਲ ਰਿਹਾ। ਇਹ ਜਿਹੜੇ ਕੰਮ ਹੈ, ਸਰ ਦਾ ਜਿਹੜਾ ਪਿਆਰ ਹੈ ਕੀਰਤਪੁਰ ਸ਼ਹਿਰ ਦੇ ਨਾਲ ਬਹੁਤ ਜ਼ਿਆਦਾ ਹੈ ਤੇ ਜਿਵੇਂ ਜਿਵੇਂ ਡਿਮਾਂਡ ਵਰਕਰਾਂ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਰੱਖੀਆਂ ਗਈਆਂ, ਉਹ ਸਾਰੀਆਂ ਪੂਰੀਆਂ ਹੋ ਰਹੀਆਂ। ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਪਹਿਲਾਂ ਵੀ ਸਰਕਾਰਾਂ ਆਈਆਂ, ਸਿਰਫ ਕਹਿ ਕੇ ਜਾਂਦੇ ਸੀ, ਕਰਦੇ ਕੁਝ ਨਹੀਂ ਸੀ। ਤੁਹਾਡੇ ਸਾਹਮਣੇ ਅੱਜ ਪ੍ਰਤੱਖ ਹੋ ਗਿਆ, ਇਹ ਕੰਮ ਸ਼ੁਰੂ ਹੋ ਗਿਆ, ਇਹ ਕੰਮ ਚੱਲਣਾ ਸ਼ੁਰੂ ਹੋ ਜਾਵੇ, ਕੁਝ ਹੀ ਚਿਰ ਦੇ ਵਿੱਚ ਇਹ ਕੰਮ ਪੂਰਾ ਹੋ ਜਾਏਗਾ। ਇਸ ਦੇ ਨਾਲ ਨਾਲ ਅਸੀਂ ਸਾਰੇ ਸਮੂਹ ਕੀਰਤਪੁਰ ਵਾਸੀਆਂ ਨੂੰ ਤੇ ਨਾਲ ਦੇ ਪਿੰਡਾਂ ਨੂੰ ਵਧਾਈ ਦਿੰਦੇ ਹਾਂ ਤੇ ਇਸ ਦੇ ਨਾਲ ਨਾਲ ਅਸੀਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੀਰਤਪੁਰ ਦੇ ਨਾਲ ਨਾਲ ਹੋਰ ਵੀ ਪੂਰੇ ਹਲਕੇ ਦੇ ਵਿੱਚ ਜਿਹੜੇ ਕੰਮ ਹੈ ਜੰਗੀ ਪੱਧਰ ਤੇ ਚੱਲ ਰਹੇ, ਚਾਹੇ ਉਹ ਖੇਡ ਗਰਾਊਂਡ ਹੋਣ, ਚਾਹੇ ਸਕੂਲ ਆਫ ਐਮੀਨੈਂਸ ਹੋਣ, ਚਾਹੇ ਸਾਡੇ ਆਮ ਆਦਮੀ ਕਲੀਨਿਕ ਹੈ, ਬਹੁਤ ਜ਼ਿਆਦਾ ਵੱਡੀ ਜਿਹੜੀ ਦੇਣ ਹੈ ਬੈਂਸ ਸਾਹਿਬ ਦੀ ਸਾਡੇ ਹਲਕੇ ਨੂੰ। ਬਹੁਤ ਬਹੁਤ ਧੰਨਵਾਦ।
ਅੱਜ ਕੀਰਤਪੁਰ ਸਾਹਿਬ ਦੇ ਇਤਿਹਾਸ ਦੇ ਵਿੱਚ ਬਹੁਤ ਮਹੱਤਵਪੂਰਨ ਦਿਨ ਹੈ। ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਨਿੱਜੀ ਯਤਨਾਂ ਸਦਕਾ ਔਰ ਉਹਨਾਂ ਦਾ ਸੁਪਨਾ ਸੀਗਾ ਕਿ ਕੀਰਤਪੁਰ ਸਾਹਿਬ ਦਾ ਜਿਹੜਾ ਸਕੂਲ ਹੈ, ਇਹਨੂੰ ਵੀ ਸਕੂਲ ਆਫ ਐਮੀਨੈਂਸ ਬਣਾਇਆ ਜਾਣਾ। ਔਰ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਇੱਕ ਸਾਢੇ ਬਾਰਾਂ ਕਰੋੜ ਰੁਪਏ ਦੀ ਵੱਡੀ ਅਮਾਉਂਟ ਜਿਹੜੀ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਦੇ ਲਈ ਦਿੱਤੀ ਹੈ ਔਰ ਉਮੀਦ ਕਰਦੇ ਹਾਂ ਕਿ ਇਹ ਥੋੜ੍ਹੇ ਸਮੇਂ 'ਚ ਬਿਲਡਿੰਗ ਤਿਆਰ ਹੋ ਜਾਣੀ ਹੈ ਔਰ ਜਦੋਂ ਬਿਲਡਿੰਗ ਤਿਆਰ ਹੋਊਗੀ, ਸਾਡੇ ਆਲੇ ਦੁਆਲੇ ਦੇ ਵੀਹ ਪੱਚੀ ਪਿੰਡਾਂ ਨੂੰ ਔਰ ਸਾਡੇ ਕੀਰਤਪੁਰ ਸਾਹਿਬ ਦੀ ਜਿਹੜੀ ਪੰਜ ਸੱਤ ਹਜ਼ਾਰ ਦੀ ਆਬਾਦੀ ਹੈ, ਉਹਨੂੰ ਵੀ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਸਿੱਖਿਆ ਦੇ ਲਈ ਸਾਡੇ ਜਿਹੜੇ ਆਮ ਪਰਿਵਾਰਾਂ ਦੇ ਵਿੱਚੋਂ ਬੱਚੇ ਨੇਗੇ, ਉਹਨਾਂ ਨੂੰ ਬਹੁਤ ਵੱਡਾ ਜਿਹੜਾ ਲਾਭ ਆ ਸਕੂਲ ਆਫ ਐਮੀਨੈਂਸ ਦਾ ਮਿਲੂ ਮਿਲੂਗਾ। ਔਰ ਨਾਲ ਦੀ ਨਾਲ ਖੇਡ ਗਰਾਊਂਡ ਜਿਹੜਾ ਕੀਰਤਪੁਰ ਸਾਹਿਬ ਵਿੱਚ ਨਹੀਂ ਸੀਗਾ, ਉਹਦੇ ਲਈ ਵੀ ਮੰਤਰੀ ਸਾਹਿਬ ਨੇ ਸੱਠ ਲੱਖ ਰੁਪਏ ਜਿਹੜਾ ਮਨਜ਼ੂਰ ਕੀਤਾ, ਉਹਦੇ ਲਈ ਵੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ। ਜੋ ਵੱਡੇ ਮੰਗਾਂ ਸੀਗੀਆਂ ਸਾਡੀਆਂ ਇਹ ਕੀਰਤਪੁਰ ਸਾਹਿਬ ਦੀਆਂ, ਉਹ ਅੱਜ ਪੂਰੀਆਂ ਹੋ ਰਹੀਆਂ ਨੇਗੀਆਂ। ਉਹਦੇ ਲਈ ਸਮੂਹ ਕੀਰਤਪੁਰ ਸਾਹਿਬ ਦੇ ਵਾਸੀਆਂ ਵੱਲੋਂ, ਸਾਰੇ ਇਲਾਕੇ ਵੱਲੋਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਕੀਰਤਪੁਰ ਸਾਹਿਬ ਜਿਹੜਾ ਮੇਨ ਰੋਡ ਦੇ ਉੱਪਰ ਹੈਗਾ, ਨੈਸ਼ਨਲ ਹਾਈਵੇ ਚੱਲਦਾ, ਇੱਥੇ ਬਹੁਤ ਜ਼ਿਆਦਾ ਜਿਹੜੇ ਹਾਦਸੇ ਸਮਿਆਂ ਦੇ ਵਿੱਚ ਹੋਏ ਨੇ ਪਹਿਲੇ ਸਮੇਂ ਦੇ ਵਿੱਚ ਔਰ ਸਰਕਾਰ ਦੀਆਂ ਜੋ ਪਹਿਲਾਂ ਸਰਕਾਰਾਂ ਰਹੀਆਂ ਨੇ, ਨਲਾਇਕੀਆਂ ਰਹੀਆਂ ਨੇ। ਇੱਥੋਂ ਜਿਹੜੇ ਸਾਡੇ ਹਾਕਮ ਨੇਗੇ, ਉਹ ਇੱਥੋਂ ਸਪੀਕਰ ਵੀ ਬਣੇ ਨੇਗੇ ਜਿੱਤ ਕੇ ਸਾਡੀਆਂ ਵੋਟਾਂ ਲੈ ਕੇ, ਔਰ ਸਿਹਤ ਮੰਤਰੀ ਤੱਕ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚੋਂ ਨੁਮਾਇੰਦੇ ਸਾਡੇ ਬਣੇ ਨੇ। ਪਰ ਸਰਕਾਰੀ ਜਿਹੜਾ ਹਸਪਤਾਲ ਹੈ ਕੀਰਤਪੁਰ ਸਾਹਿਬ ਦਾ ਪ੍ਰਾਇਮਰੀ ਹੈਲਥ ਸੈਂਟਰ, ਜਿਹੜਾ ਕਿ ਵੀਹ ਸਾਲ ਪਹਿਲਾਂ ਜਿਹੜੇ ਇਹਦੇ ਹਾਲਾਤ ਸੀਗੇ ਉਹ ਸੁਧਰਨੇ ਚਾਹੀਦੇ ਸੀਗੇ, ਕਿਸੇ ਨੇ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ। ਪਰ ਸਰਦਾਰ ਹਰਜੋਤ ਸਿੰਘ ਬੈਂਸ ਨੇ ਜੋ ਵੋਟਾਂ ਤੋਂ ਪਹਿਲਾਂ ਕੀਰਤਪੁਰ ਸਾਹਿਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀਗਾ, ਉਹਨਾਂ ਨੇ ਆਪਣੇ ਨਿੱਜੀ ਯਤਨਾਂ ਸਦਕਾ ਜਿਹੜੇ ਪੰਜਾਬ ਦੇ ਰਾਜ ਸਭਾ ਮੈਂਬਰ ਨੇ, ਉਹਨਾਂ ਤੋਂ ਇਸ ਹਸਪਤਾਲ ਦੇ ਲਈ ਗ੍ਰਾਂਟ ਲਈ ਔਰ ਤਕਰੀਬਨ ਢਾਈ ਕਰੋੜ ਰੁਪਇਆ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਕੀਰਤਪੁਰ ਸਾਹਿਬ ਦਾ ਜਿਹੜਾ ਉਹਦੇ ਲਈ ਮਨਜ਼ੂਰ ਕਰਵਾ ਕੇ ਡੀਸੀ ਕੋਲ ਜਮ੍ਹਾਂ ਕਰਵਾਇਆ ਔਰ ਉਹਦਾ ਅੱਜ ਕੰਮ ਸ਼ੁਰੂ ਹੋ ਰਿਹਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਹਸਪਤਾਲ ਹੈ ਕੀਰਤਪੁਰ ਸਾਹਿਬ ਦੇ ਲੋਕਾਂ ਦੇ ਲਈ ਵਰਦਾਨ ਸਾਬਤ ਹੋਊਗਾ ਔਰ ਕੀਰਤਪੁਰ ਸਾਹਿਬ ਦੀ ਇੱਕ ਜਿਹੜੀ ਦਹਾਕਿਆਂ ਪੁਰਾਣੀ ਮੰਗ ਹੈ, ਸਰਦਾਰ ਹਰਜੋਤ ਸਿੰਘ ਬੈਂਸ ਨੇ ਉਹ ਪੂਰੀ ਕੀਤੀ ਹੈ। ਇਹਦੇ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।